ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਲਾਲ ਉਸਮਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਇਹਨਾਂ ਵੀਰ ਅੱਗੇ ਵੀਡੀਓ ਬਣਾਈ ਜੀ ਆਪਾਂ। ਅੱਜ ਵੀਰੇ ਕੋਲ 4-5 ਲੱਖ ਪਸ਼ੂ ਸੇਲ ਆ ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੋ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰਦਾ ਕਰੋ, ਚਲੋ ਗਾਂਹ ਵੀ ਦਾ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਹੋਣਾਂ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਸੁਣਾਓ ਜੀ?
ਵਧੀਆ, ਕਿਰਪਾ, ਠੀਕ ਆ, ਤੁਸੀਂ ਸੁਣਾਓ ਠੀਕ ਠਾਕ?
ਵੇਖਿਆ ਮਾਲ ਜੀ?
ਹਾਂਜੀ, ਵੇਖ ਗਿਆ ਪਿਛਲਾ ਵੀਰ ਜੀ।
ਚਲੋ ਚਲੋ, ਅੱਜ ਫਿਰ ਮੱਝ ਵੀ ਲੈ ਆਂਦੀ?
ਹਾਂਜੀ। ਹਾਂਜੀ, ਮੱਝ ਵੀ ਲੈਂਦੀ, ਇੱਕ ਝੋਟੀ ਚੰਗੀ ਹਰਿਆਣੇ ਵਾਲੀ।
ਠੀਕ ਆ।
ਹਾਂਜੀ ਹਾਂਜੀ, ਤੇ ਬਾਕੀ ਗਾਵਾਂ ਜੀ ਵੱਡੀਆਂ ਤੇ ਨਿੱਕੀ।
ਚਲੋ, ਕਿੰਨਾ ਦੁੱਧ ਜੀ ਥੱਲੇ?
ਇਹ ਥੱਲੇ ਵੀਰ ਜੀ ਦੁੱਧ ਹੈਗਾ ਜੀ 14-15 ਕਿਲੋ।
14-15 ਕਿਲੋ, ਠੀਕ।
ਹਾਂਜੀ, ਵੀ 5 ਦਿਨਾਂ, ਮਹੀਨੇ ਕੁ ਦੀ ਲਾ ਲਓ ਸੂਈ ਜੀ।
ਮਹੀਨੇ ਦੀ ਸੂਈ ਆ, ਠੀਕ।
ਹਾਂਜੀ ਹਾਂਜੀ, 14 ਕੁ ਕਿਲੋ ਹੋਊਗਾ।
14 ਕਿਲੋ ਇਸ ਟਾਈਮ ਹੈ ਨਾ ਜੀ। ਥਣ ਥੁਣ ਬੜਾ ਕੁਆਲਿਟੀ ਵਾਲਾ ਜੀ।
ਹਾਂਜੀ, ਝੋਟੀ ਸਾਰੀ ਚੰਗੀ ਜੀ।
ਖੋਲੋ ਜੀ ਫਿਰ ਦਿਖਾਈਏ। ਲਓ ਜੀ, ਚੈੱਕ ਕਰੋ, ਆਹ ਦੇਖੋ, ਕੱਟੀ ਮਗਰ ਆ ਗਈ ਨਾ।
ਹਾਂਜੀ ਹਾਂਜੀ, ਕੱਟੀ ਮਗਰ।
ਆ ਜੀ, ਕੱਟੀ ਮਗਰ ਆ ਗਈ।
ਇਹ ਵੀਰ ਜੀ, ਇਹ ਨੀਲੀ ਦਾ, ਇਹ ਡੱਬ ਵਾਲੀ ਜੇ ਆਈ ਨਹੀਂ, ਬਾਰਡਰ ਲਾਈਨ ਹਾਂਜੀ, ਬਾਰਡਰ ਲਾਗੋਂ ਆਈ।
ਅੱਛਾ, ਡਬਲ ਹੈ, ਉਧਰ ਡਬਲ ਸਾਈਡ ਆਈ ਹੋਣੀ ਆ। ਠੀਕ ਆ, ਬੰਦੇ ਲਿਆ ਕੇ
ਹਾਂਜੀ,
ਚੁਆਈ ਜੋ ਵਧੀਆ।
ਮੈਂ ਨਾ ਓਕੇ ਜੀ।
ਠੀਕ ਆ। ਹਾਂਜੀ ਫਿਰ।
ਮੁੱਲ ਤੇ ਵੀਰ ਜੀ ਇੱਕ ਕਰਦੇ ਹਾਂ।
ਲੱਖ ਰੁਪਈਆ।
ਹਾਂਜੀ।
ਕਿੰਨਾ ਮਾਨਦਾਨ?
5000 ਕਰ ਦਾਂਗੇ।
95 ਦੀ।
95, ਹੋਰ ਕਰ ਦਾਂਗੇ 2000 ਰੁਪਏ।
ਪੂਰੇ 90 ਦੀ।
ਹਾਂ ਨਾ ਹੀ ਜੀ, ਫਿਰ ਇਹ ਚੋਂ ਛੋਟ ਨਹੀਂ ਕੋਈ, ਛੋਟ ਆਪਣੀ ਖੁਸ਼ੀ ਨਾਲ ਕਰਾਂਗੇ ਕੋਈ ਪੰਜ।
ਹਾਂ, ਬਿਲਕੁਲ ਜੀ, ਬਿਲਕੁਲ। 14 ਦੁੱਧ ਹੈਗਾ ਪੱਕਾ।
ਹਾਂਜੀ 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 ਹਾਂਜੀ, ਇਹ ਗੱਭਣ ਦੇ ਵੀਰ ਜੀ, ਇਹ ਵੱਡੀ ਜੇ ਸ਼ੈੱਡ ਝੋਟੀ।
ਚਲੋ, ਇਹ ਗੱਭਣ? ਅੱਛਾ, ਵੱਡੀ ਵਹਿੜ ਹੈ ਨਾ ਜੀ।
ਹਾਂਜੀ, ਇਹ ਦੁੱਧ ਵੀ ਜੀ ਉਹਨਾਂ ਦੇ ਕਹਿਣ ਦੇ ਮੁਤਾਬਕ ਹੁਣ 32-33 ਲੀਟਰ ਚ ਹੋਇਆ ਜੀ ਪਿਛਲੇ ਸੂਏ।
ਇਹ ਕਿੰਨੇ ਦੁੱਧ ਵਾਲੀ ਹੈ ਜੀ? 32 ਦੇ ਲੀਟਰ।
ਹਾਂਜੀ, ਬਾਕੀ ਚਲੋ ਕੋਈ ਆਪਣੀ ਸਮਝਣ ਹਿਸਾਬ ਨਾਲ ਲਵੇ, ਇੰਨਾ ਕੁ ਦੁੱਧ ਤੇ ਭਰ ਸਕਦੀ ਹੈ ਜੀ ਨਾ।
ਠੀਕ ਆ। ਆ ਬਿਲਕੁਲ ਜੀ, ਬਿਲਕੁਲ, ਸਮਝ ਨਾ ਲਵੇ। ਹੂੰ ਹੂੰ
ਇਹ 2 ਹਫ਼ਤਾ ਲੈ ਜੂਗੀ ਜੀ।
ਆ ਟਾਈਮ ਲੈ ਜਾਣਾ।
ਹਾਂਜੀ ਹਾਂਜੀ, 3-4 ਤਰੀਕ ਨੂੰ ਦਿਨ ਪੂਰੇ ਆ, ਬਾਕੀ 5-7 ਚੱਲੇਗੀ।
ਠੀਕ ਆ, ਤੋਰੋ।
ਕੁਆਲਿਟੀ ਵਾਲੀ ਜੋ ਬਹੁਤ ਵਧੀਆ, ਚੰਗੀ ਵਧੀਆ ਗਾਂ, ਵੱਡੀ ਕੱਦ ਵਜਨ ਵਾਲੀ।
ਬਿਲਕੁਲ ਜੀ, ਬਿਲਕੁਲ। ਵੱਡੀ ਵੱਡੀ ਵਹਿੜ ਹੈ ਜੀ।
ਹਾਂਜੀ,
ਹਾਂਜੀ ਫਿਰ।
ਮੁੱਲ ਤਾਂ ਵੀਰ ਜੀ 80 ਕਰਦੇ ਗਾਂ ਦਾ, 75 ਦੀ ਦੇ ਦਈਏ,
ਹੂੰ ਹੂੰ ਕਰ ਦੋ।
72,000 ਦੀ ਦੇ ਦਾਂਗੇ। ਹਾਂ ਹਾਂ ਨਾ ਦੇ ਦਾਂਗੇ, ਹਾਂ ਨਾ ਜੇ ਮੇਰਾ ਵੀਰ ਜੀ, ਇਹ ਚੋਂ ਛੋਟ ਛਾਟ ਹੁੰਦੀ ਹੈ।
72,000 ਦੀ, ਪੂਰੇ 70 ਦੀ। ਹਾਂ, ਨਹੀਂ, ਚਲੋ ਛੋੜ ਹੀ ਕਰਨੀ ਬਸ ਵੀਰ ਨੇ।
ਹਾਂਜੀ ਹਾਂਜੀ,
ਆ ਜਾਓ, ਦੂਜੀ ਲਿਆਓ। ਇਹ ਵੀ ਗੱਭਣੀ ਆ?
ਮੁੱਲ ਜਾਇਜ਼ ਕਿ ਨਹੀਂ ਵੀਰ ਜੀ?
ਹੈਂ ਜੈ ਜੈ।
ਮੁੱਲ ਜਾਇਜ਼ ਕਿ ਨਹੀਂ?
ਇਹ ਵੀ ਗੱਭਣੀ ਹੈ ਜੀ।
ਇਹ ਵੀ ਗੱਭਣ ਜੀ, ਇਹਦੇ 10 ਤਰੀਕ ਨੂੰ ਦਿਨ ਪੂਰੇ ਹੁੰਦੇ, 10 ਤਰੀਕ ਨੂੰ।
ਠੀਕ ਆ। ਹਾਂਜੀ, ਇਹ 10 ਦਿਨ ਪੂਰੇ ਹੁੰਦੇ ਜੀ। ਇਹ ਵੀ ਦੇਖੋ ਆ, ਇਹ ਦੁੱਧ ਕਿੰਨਾ ਕਰੂਗੀ ਜੀ?
ਹਾਂਜੀ, ਇਹ ਇਹਨਾਂ ਨੇ 23-24 ਲੀਟਰ ਪਿਛਲੇ ਸੂਏ ਚ ਹੋਇਆ ਜੀ।
23-24 ਲੀਟਰ।
ਹਾਂਜੀ,
ਆ ਜਾਓ।
ਬਾਕੀ ਜੇ ਦਿਨ ਖੜਦੀ ਥੋੜੇ ਜੇ।
ਬਿਲਕੁਲ ਜੀ।
ਹਾਂਜੀ, ਸਾਂਭਣ ਵਾਲੀ ਵੱਛੀ ਵੀ ਵੇਖੋ, ਬੂਥੀ ਬਾਥੀ।
ਨਸਲ ਹੈ ਜੀ, ਨਸਲ।
ਹਾਂਜੀ ਹਾਂਜੀ, ਵੱਛੀਆਂ ਵੱਡੀਆਂ ਜੀ।
ਹੂੰ ਹੂੰ ਤੇ ਵੀਰ ਜੀ, ਫਿਰ ਇਹਦੀ ਕੀਮਤ ਆ?
ਇਹਦੀ ਵੀ ਜੀ ਕੀਮਤ ਕਰਦੇ ਜੇ ਇਹਦੀ ਵੀ 75,000 ਦੀ ਆ।
ਹਾਂ।
ਇਹ ਹਾਂ ਨਾ 70,000 ਦੀ ਵੀ ਦੇ ਦਾਂਗੇ।
ਇਹ ਵੀ 70,000 ਦੀ।
ਦੇ ਦਾਂਗੇ 65,000 ਦੀ।
ਚਲੋ ਠੀਕ ਆ।
65,000 ਦੀ ਦੇ ਦਾਂਗੇ।
ਕਰ ਦਿਆ ਜੀ ਹੋਰ ਮਾਨ।
ਇਹ ਚੋਂ ਕਰ ਦਾਂਗੇ ਮਾਨ ਨਾਲ।
ਚਲੋ ਠੀਕ ਆ। ਪਰਲੀ ਗੱਭਣ?
ਨਹੀਂ, ਇਹ ਸੂਈ।
ਦੁੱਧ ਕਿੰਨਾ ਜੀ?
ਇਹਦੇ ਕੋਲ ਦੁੱਧ ਹੈਗਾ ਜੀ 8-9 ਕਿਲੋ। ਇਹਨੂੰ ਅੱਜ ਹੋ ਗਿਆ ਜੀ ਛੇਵਾਂ ਦਿਨ।
ਅੱਛਾ, 8-9 ਕਿਲੋ ਦੁੱਧ ਹੈਗਾ ਜੀ। ਲਓ ਜੀ, ਦੇਖੋ।
ਇਹਦਾ ਬੱਚੇ ਹੁੰਦੇ ਜੀ।
ਠੀਕ ਹੈ। ਲਓ ਜੀ, ਦੇਖੋ 8-9 ਕਿਲੋ ਦੁੱਧ।
ਇਹ ਹੌਲੇ ਭਾਅ ਦੀਆਂ ਜੀ ਜੇ ਨਾਲ ਮੈਂ।
ਹਾਂਜੀ, ਹਾਂਜੀ।
ਸਾਰਾ ਹੀ।
ਬਸ ਠੀਕ ਹੈ।
ਜੀ, ਬੱਚੀ ਚੰਗੀ।
ਆ ਜਾ, ਆ ਜਾ।
ਥਣ ਥੁਣ ਚੰਗਾ ਜੀ, ਥਣ।
ਬਿਲਕੁਲ ਜੀ, ਬਿਲਕੁਲ।
ਬਾਕੀ ਜਿੰਨੀ ਕੁ ਹੈਗੀ ਚੰਗੀ ਸਾਫ਼ ਆ। ਹਾਂਜੀ। ਦੁੱਧ ਕਰ ਦੂਗੀ ਜ਼ਿਆਦਾ ਨਹੀਂ, 11-12।
ਹਾਂਜੀ, ਹਾਂਜੀ, ਹਾਂਜੀ। ਚਲੋ, ਹਾਂਜੀ ਬਾਈ ਜੀ ਫਿਰ।
ਮੁੱਲ ਤੇ ਇਹਦਾ ਵੀ ਜੀ 32 ਕਰਦੇ ਜੇ।
ਹਾਂਜੀ।
30 ਦੀ ਦੇ ਦਈਏ।
ਦੋ ਹੀ 28।
ਚਲੋ, ਹੋਰ 500 ਛੱਡ ਦਾਂਗੇ, 27,500 ਦੀ।
27,000 ਦੀ ਪੂਰੀ।
ਹਾਂ, 27 ਦੇ ਦਾਂਗੇ, ਹਾਂ।
ਚਲੋ।
ਹਾਂ ਜੀ।
ਬਟ ਆਹੀ ਬਸ ਠੀਕ ਆ।
ਛੋਟ ਹੀ ਹੋਣੀ ਜੀ। ਹਾਂਜੀ।
ਆਹੀ ਹੈ ਜੀ?
ਹਾਂਜੀ, ਇਹੋ ਜੀ।
ਲਓ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਚੁਆਈ ਕਰਕੇ ਪਾਸ ਕਰਕੇ ਚੈੱਕ ਕਰਨਾ ਬਾਈ ਜੀ ਆ ਪੂਰੀ।
ਬੇਨਤੀ ਹੈ ਜੀ, ਜਿਹੜਾ ਕੋਈ ਡੰਗਰ ਸੂਇਆ ਉਹ ਆਪਣੀ ਚੁਆਈ ਕਰਕੇ ਹੀ ਲੈ ਸਕਦਾ। ਕੋਈ ਵੀ ਵੀਰ ਜੇ ਗੱਭਣ ਆ, ਉਹ ਪਾਸ ਕਰਕੇ ਲੈ ਸਕਦਾ ਜੀ, ਕਿਉਂਕਿ ਇਹ ਸਾਹ ਵਾਲੀਆਂ ਚੀਜ਼ਾਂ ਨੇ, ਇਹਨਾਂ ਦਾ ਪਤਾ।
ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਹਾਂਜੀ। ਨੰਬਰ ਜੀ?
ਨੰਬਰ ਆਪਣਾ 88728 72132।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ।